ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਧਰਮਕੋਟ ਵਿਖੇ ਸ਼ਹਿਰ ਧਰਮਕੋਟ ਦੇ ਵਿੱਚ ਜੋ ਢੋਲੇਵਾਲਾ ਰੋਡ ਤੇ ਸਿਵੇ ਆ, ਉਹਦਾ ਕੰਮ ਜਿਹੜਾ ਚੱਲ ਰਿਹਾ ਹੈ, ਇਹ ਸਾਡੇ ਬਹੁਤ ਹੀ ਸਤਿਕਾਰਯੋਗ MP Bhai ਸਰਬਜੀਤ ਸਿੰਘ ਜੀ ਖਾਲਸਾ, member of parliament Faridkot ਤੋਂ, ਉਹਨਾਂ ਨੇ ਸਾਡੇ ਧਰਮਕੋਟ ਹਲਕੇ ਵਿੱਚ ਜੋ ਸਿਵਿਆਂ ਦੀ ਵਿੱਚ ਗ੍ਰਾਂਟ ਚਾਰ ਦੀਵਾਰੀ ਵਾਸਤੇ ਦਿੱਤੀ, ਉਹ ਕੰਮ ਚੱਲ ਰਿਹਾ ਹੈ। ਅਸੀਂ ਭਾਈ ਸਰਬਜੀਤ ਸਿੰਘ ਖਾਲਸਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਆਪ ਸੰਗਤਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੀਆਂ ਨੇ, ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ MP ਬਣਾਇਆ ਹੈ ਤੇ ਅੱਜ ਸਾਡੇ ਇਲਾਕੇ ਦਾ ਵਿਕਾਸ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧੇਰੇ ਜਾਣਕਾਰੀ ਵੀਰ ਜੀ ਤੁਹਾਨੂੰ ਦਿੰਦੇ ਨੇ ਡਾਕਟਰ ਸਾਹਿਬ, ਡਾਕਟਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਢੋਲੇ ਵਾਲੇ ਰੋਡ ਤੇ ਜਿਹੜੇ ਸਿਵੇ ਆ, ਉਹਨਾਂ ਵਾਸਤੇ MP ਫੰਡ ਦੇ ਵਿੱਚੋਂ MP ਸਾਹਿਬ ਵੱਲੋਂ ਸੰਗਤਾਂ ਦੀ ਮੰਗ ਤੇ ਜੋ ਗ੍ਰਾਂਟ ਆਈ ਸੀਗੀ, ਉਹਦੀ ਚਾਰ ਦੀਵਾਰੀ ਦੀ ਕਾ ਜਿਹੜਾ ਕੰਮ ਹੈ ਉਹ ਚੱਲਣ ਡਿਆ। ਠੇਕੇਦਾਰ ਸਾਹਿਬ ਦੇ ਸੁਪਰਵਾਈਜ਼ਰ ਅੱਗੇ ਸਰਦਾਰ ਸੰਤੋਖ ਸਿੰਘ ਜੀ, ਉਹ ਇਹਨੂੰ ਇਹਦੀ ਦੇਖ ਰੇਖ ਕਰ ਰਹੇ ਆ। ਕਮੇਟੀ ਦੇ ਜੇਈ ਸਾਹਿਬ ਦੇ ਅੰਡਰ ਇਹ ਚੱਲ ਰਿਹਾ ਕੰਮ ਤੇ MP ਫੰਡ ਦੇ ਵਿੱਚੋਂ ਜਿਹੜਾ ਮਤਲਬ ਜਿੰਨਾ ਆਪਣਾ ਹਿੱਸਾ ਆਉਂਦਾ ਸੀਗਾ, MP ਸਾਹਿਬ ਦਾ ਲਗਭਗ ਸਭ ਤੋਂ ਰਿਕਾਰਡ ਆ ਦ- ਸਰਬਜੀਤ ਸਿੰਘ ਹੋਣਾ ਦਾ ਵੀ ਤਰਾਨਵੇਂ ਪਰਸੈਂਟ ਗ੍ਰਾਂਟ ਜਿਹੜੀ ਆ ਉਹ ਸਾਰੇ ਡਿਸਟ੍ਰੀਬਿਊਟ ਕੀਤੀ ਇਹਨਾਂ ਨੇ, ਆਪਣਾ ਵੰਡੀ ਆ। ਤੇ ਉਹਦੇ ਵਿੱਚੋਂ ਜਿਹੜਾ ਆਪਣਾ ਹਿੱਸਾ ਬਣਦਾ ਸੀਗਾ, ਸੰਗਤਾਂ ਦੀ ਮੰਗ ਤੇ ਸਿਵਿਆਂ ਦੀ ਕੰਧ ਜਿਹੜੀ ਹੈ ਇਹ ਖਰਾਬ ਸੀਗੀ ਤੇ ਕ- ਕੰਧ ਵਾਸਤੇ ਤੇ ਫਰਸ਼ ਵਾਸਤੇ ਗ੍ਰਾਂਟ ਆਈ ਸੀਗੀ ਤੇ ਉਹਦੀ ਸੇਵਾ ਚੱਲ ਰਹੀ ਆ। ਭਾਈ ਦਰਬਾਰ ਸਿੰਘ ਜੀ ਖਾਲਸਾ ਜਿਹੜੇ ਇੱਥੇ ਦਾ ਹਲਕਾ ਇੰਚਾਰਜ ਆ, ਉਹ ਅਸੀਂ ਇੱਥੇ ਵੈਸੇ ਹੀ ਦਰਸ਼ਨ ਕਰਨ ਵਾਸਤੇ ਆਏ ਸੀਗੇ ਤੇ ਨਾਲੇ ਕ- ਕ- ਆਪਣਾ ਕੰਮ ਦੀ ਦੇਖ ਰੇਖ ਵਾਸਤੇ ਆਏ ਸੀਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।